ਹਾਂਜੀ ਮਿੱਤਰੋ, ਬੜੇ ਵੀਰਾਂ ਦੇ ਮੈਸੇਜ ਆਉਂਦੇ ਬਈ ਨੁਕਰੀ ਵੱਛੀ ਚਾਹੀਦੀ ਆ। ਨੁਕਰੀ ਵੱਛੀ ਸੇਲ ਆ ਬਾਈ, 5 ਮਹੀਨਿਆਂ ਦੀ ਹੋ ਗਈ, ਠੀਕ ਆ। ਦੁੱਧ ਛਡਵਾਤੀ ਇਹ ਤੇ ਇਹਦੀ ਮਾਂ ਬਈ ਹਾਥੀ ਘੋੜੀ ਦੀ ਵੱਛੀ ਆ, 63 ਇੰਚ ਇਹਦੀ ਮਾਂ ਆਪਣੇ ਘਰੇ ਇਸ ਟਾਈਮ ਖੜੀ ਆ, ਸਾਰੇ ਪ੍ਰੂਫ ਨੇ। ਤੇ ਆਪਾਂ ਇੱਥੇ ਨੰਬਰ ਦੇ ਰਹੇ ਆ ਬਈ, ਜੇ ਕਿਸੇ ਨੇ ਨੁਕਰੀ ਲੈਣੀ ਹੋਵੇ ਬਈ ਸੰਪਰਕ ਕਰਿਓ, ਆਪਾਂ ਇੱਥੇ ਨੰਬਰ ਦਿੱਤਾ।
mahindra 575 tractor ਵਿਕਾਊ ਆ, 1996 ਮਾਡਲ ਹੈ ਜੀ, ਪੰਜਾਬ ਨੰਬਰ, 1,18,000 ਰੁਪਏ ਡਿਮਾਂਡ ਰੱਖੀ ਗਈ ਹੈ। ਏਰੀਆ ਪਿੰਡ ਬਲਟੋਹਾ, ਤਰਨਤਾਰਨ। 1,18,000 ਰੁਪਏ ਡਿਮਾਂਡ ਰੱਖੀ ਗਈ ਹੈ। 1996 ਮਾਡਲ, ਪੰਜਾਬ ਨੰਬਰ, mahindra 575 tractor ਵਿਕਾਊ ਹੈ ਜੀ। 99146 95840, 99146 95840, ਇਸ ਨੰਬਰ ਤੇ ਫੋਨ ਕਰਕੇ ਤੁਸੀਂ mahindra 575 tractor 1,18,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ। ਵਧੀਆ ਤਿਆਰ ਸਕੰਜਾ ਵਿਕਾਊ ਹੈ ਜੀ, ਸਾਈਜ਼ 6 ਫੁੱਟ, 6 ਫੁੱਟ ਦਾ ਸਕੰਜਾ ਵਿਕਾਊ ਹੈ ਜੀ, ਵਧੀਆ ਤਿਆਰ ਹੈ, ਰੇਟ ਹੈ ਜੀ 16,000। 13 ਪੋਰੀ ਮਸ਼ੀਨ ਵਿਕਾਊ ਹੈ, ਰੇਟ ਹੈ ਜੀ 25,000। 25,000 ਰੁਪਏ 13 ਪੋਰੀ ਮਸ਼ੀਨ ਦਾ ਰੇਟ ਹੈ ਤੇ 16,000 ਸਕੰਜੇ ਦਾ। ਏਰੀਆ ਜੀ ਪਿੰਡ ਸ਼ੇਖਾਂ ਕਲਾਂ, ਮੋਗਾ। ਖਰੀਦਣ ਦੇ ਲਈ ਨੰਬਰ ਨੋਟ ਕਰ ਲਓ, 99154 15145। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨ ਅਤੇ ਸਕੰਜਾ ਖਰੀਦ ਸਕਦੇ ਹੋ। i20 sports ਗੱਡੀ ਵਿਕਾਊ ਆ, ਗੱਡੀ 2011 ਮਾਡਲ ਹੈ ਜੀ, ਪੈਟਰੋਲ ਪਲੱਸ CNG, ਨਵੇਂ ਟਾਇਰ ਨੇ ਜੀ, NOC ਮਿਲ ਜੂਗੀ। ਟਾਇਰ ਨਵੇਂ ਨੇ ਜੀ, 11 ਮਾਡਲ ਹੈ ਗੱਡੀ, NOC ਮਿਲ ਜੂਗੀ, ਪੈਟਰੋਲ ਪਲੱਸ CNG, rate 1,55,000। 9879911499, ਇਸ ਨੰਬਰ ਤੇ ਫੋਨ ਕਰਕੇ ਤੁਸੀਂ i20 sports ਗੱਡੀ 2011 ਮਾਡਲ 1,55,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਸ ਵੀਰ ਦੀਆਂ ਕਈ ਚੀਜ਼ਾਂ ਵਿਕਾਊ ਨੇ, ਸਾਰੀਆਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। 7 ਫੁੱਟੀ ਡਰਿੱਲ, ਰੇਟ 17,000, ਏਰੀਆ ਸਾਹਨੇਵਾਲ, ਲੁਧਿਆਣਾ। ਇੱਕ ਟੋਕਾ ਮਸ਼ੀਨ, ਰੇਟ 11,500 ਤੇ ਬੁਲਟ ਦੇ ਰਿਮ, ਰੇਟ 1100। ਜਿਪਸੀ ਦੇ ਟਾਇਰ ਰੇਟ 23,000 ਸਮੇਤ ਰਿਮ, ਮੋਟਰਸਾਈਕਲ ਵਾਲੀ ਰੇਹੜੀ ਰੇਟ 13,000। ਇਹਨਾਂ ਸਾਰੀਆਂ ਚੀਜ਼ਾਂ ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, ਸਾਰੀਆਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। 9876814125, 9876814125, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੀਆਂ ਸਾਰੀਆਂ ਚੀਜ਼ਾਂ ਇਸ ਨੰਬਰ ਤੇ ਕਾਲ ਕਰਕੇ ਜੀ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। land ਫੋਰਸ ਦਾ ਰੀਪਰ ਵਿਕਾਊ ਹੈ ਜੀ, 2019 ਮਾਡਲ, ਏਰੀਆ ਜਗਰਾਉਂ, ਰੇਟ 1,60,000। ਜਗਰਾਉਂ ਏਰੀਆ ਜੀ, 1,60,000 ਰੁਪਏ ਰੇਟ ਰੱਖੇ ਗਏ ਜੀ। 2019 ਮਾਡਲ ਹੈ ਜੀ, land ਫੋਰਸ ਦਾ ਰੀਪਰ ਵਿਕਾਊ ਹੈ ਜੀ। ਨੰਬਰ ਮਾਲਕ ਵੀਰ ਦਾ ਸਕਰੀਨ ਤੇ ਨੋਟ ਕਰ ਲਓ ਜੀ, 8528107005। ਇਸ ਨੰਬਰ ਤੇ ਫੋਨ ਕਰਕੇ land ਫੋਰਸ ਦਾ ਰੀਪਰ 2019 ਮਾਡਲ 1,60,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸਾਫ਼ ਕੰਡੀਸ਼ਨ ਦਾ ਇਹ ਰੀਪਰ ਹੈ ਜੀ।
ਫੋਰਡ 3620 ਟਰੈਕਟਰ ਵਿਕਾਊ ਹੈ ਜੀ, 1995 ਮਾਡਲ ਹੈ ਜੀ, 2,45,000 ਰੇਟ ਮੰਗਿਆ ਜੀ। ਏਰੀਆ ਬਠਿੰਡਾ, ਇੰਜਨ ਗੇਅਰ ਦਾ ਓਕੇ ਹੈ ਜੀ। 84273 29212, 84273 29212, ਇਸ ਨੰਬਰ ਤੇ ਫੋਨ ਕਰਕੇ ਫੋਰਡ 3620 ਟਰੈਕਟਰ 1995 ਮਾਡਲ 2,45,000 ਰੁਪਏ ਚ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟਾਂ 'ਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਦੁਬਾਰੇ ਵਾਪਸ ਲੈਣਾ ਜੀ NRI ਵੀਰ ਨੇ ਆਪਣਾ ਬੁਲਟ 2012 ਮਾਡਲ, ਜਿਹਦਾ ਨੰਬਰ ਹੈ ਜੀ PB 2931Y। ਕਿਸੇ ਕੋਲ ਇਹ ਬੁਲਟ ਖੜਾ ਹੋਵੇ, ਕੋਈ ਵੇਚਣ ਦਾ ਚਾਹਵਾਨ ਹੋਵੇ ਜਾਂ ਕਿਸੇ ਕਬਾੜ ਦੇ ਵਿੱਚ ਹੋਵੇ, ਤਾਂ ਪਤਾ ਦੱਸਣ ਵਾਲੇ ਨੂੰ 5000 ਰੁਪਏ ਇਨਾਮ ਦਿੱਤਾ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, WhatsApp ਰਾਹੀਂ ਦੱਸ ਸਕਦੇ ਹੋ, ਨੰਬਰ ਸਕਰੀਨ ਤੇ ਚੱਲ ਰਿਹਾ। ਜੀਤ 555 ਡਿਲਕਸ ਕੰਬਾਈਨ ਵਿਕਾਊ ਆ, 2020 ਮਾਡਲ, 90% ਟਾਇਰ ਨੇ ਜੀ, ਏਰੀਆ ਬਰਨਾਲਾ, SMS ਨਾਲ, 0.2 ਇੰਜਨ। ਰੇਟ ਵੀਰ ਨੇ ਦੱਸਣੀ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। 2020 ਮਾਡਲ ਹੈ, 90% ਟਾਇਰ ਨੇ ਜੀ, SMS ਨਾਲ, ਏਰੀਆ ਬਰਨਾਲਾ। 97793 92835, ਇਸ ਨੰਬਰ ਤੇ ਫੋਨ ਕਰਕੇ ਕੰਬਾਈਨ ਨੂੰ ਖਰੀਦ ਸਕਦੇ ਹੋ। HF ਵੈੜ ਵਿਕਾਊ ਹੈ ਜੀ, 80,000 ਰੁਪਏ ਰੇਟ ਮੰਗਿਆ ਜੀ, ਏਰੀਆ ਪਿੰਡ ਡੇਹਲੋਂ ਲੁਧਿਆਣਾ, ਪੂਰੀ ਸੀਲ ਵੱਛੀ ਹੈ ਜੀ। ਵੱਛੀ ਨੂੰ ਖਰੀਦਣ ਦੇ ਲਈ ਨੰਬਰ ਨੋਟ ਕਰ ਲਓ ਜੀ, 80,000 ਰੁਪਏ ਰੇਟ ਰੱਖਿਆ ਗਿਆ, HF ਨਸਲ ਦੀ ਹੈ ਜੀ। 98554 76997, 98554 76997, ਇਸ ਨੰਬਰ ਤੇ ਫੋਨ ਕਰਕੇ ਤੁਸੀਂ HF ਨਸਲ ਦੀ ਵੈੜ ਹੈ ਜਿਹੜੀ 80,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। 4.5 ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ ਤਕਸੀਮ ਟੱਕ ਹੈ ਜੀ, ਏਰੀਆ ਜੀ ਪਿੰਡ ਮਾਧਪੁਰ, ਤਹਿਸੀਲ ਸਮਰਾਲਾ। ਰੇਟ ਹੈ ਜੀ 52 ਲੱਖ ਰੁਪਏ ਕਿੱਲੇ ਦਾ, 52 ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ। 4.5 ਕਿੱਲੇ ਜ਼ਮੀਨ ਵਿਕਾਊ ਹੈ, ਵਿੱਚ ਮੋਟਰ ਤਕਸੀਮ ਟੱਕ ਹੈ ਜੀ। 94173 31407, 94173 31407, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਤਾਂ ਤੁਸੀਂ ਨੰਬਰ ਨੋਟ ਕਰ ਲਓ ਜੀ। WhatsApp 9877988446, ਇਸ ਨੰਬਰ ਤੇ 5 ਤੋਂ 7 ਫੋਟੋਆਂ, ਇੱਕ ਵਧੀਆ ਵੀਡੀਓ ਤੇ ਸਾਰੀ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ ਲਾ ਦਿੱਤੀ ਜਾਵੇਗੀ ਜੀ। ਪੈਸਿਆਂ ਦੀ ਸਖਤ ਲੋੜ ਹੈ ਜੀ, ਇਸ ਕਰਕੇ ਇਸ ਵੀਰ ਨੇ ਖੇਤੀਬਾੜੀ ਦੇ ਸਾਰੇ ਸੰਦ ਵਿਕਾਊ ਕਰਤੇ ਨੇ ਜੀ। ਸਾਰੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਤਵੀਆਂ, ਸੁਹਾਗਾ, ਕਰਚੇ ਵੱਢਣ ਵਾਲਾ ਰੀਪਰ, ਹਲ, ਰੋਟਾਵੇਟਰ ਤੇ ਡੈਂਪਰ ਟਰਾਲੀ। ਰੇਟ ਹੈ ਜੀ 2.5 ਲੱਖ ਰੁਪਏ ਸਾਰਿਆਂ ਦਾ।
ਏਰੀਆ ਫਰੀਦਕੋਟ। 9463718059, 9463718059, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਖੇਤੀਬਾੜੀ ਵਾਲੇ ਸਾਰੇ ਸੰਦ 2.5 ਲੱਖ ਰੁਪਏ ਚ ਖਰੀਦ ਸਕਦੇ ਹੋ। ਇਸ ਵੀਰ ਨੂੰ ਪੈਸਿਆਂ ਦੀ ਲੋੜ ਸੀ, ਇਸ ਕਰਕੇ ਵੇਚ ਰਹੇ ਨੇ। ਤੇ ਵੀਰਾਂ ਨੂੰ ਬੇਨਤੀ ਹੈ ਜੀ, ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਇਹ ਵੀਰ ਦੇ ਜਿਹੜੇ ਖੇਤੀਬਾੜੀ ਵਾਲੇ ਸੰਦ ਨੇ ਸਾਰੇ ਜਲਦੀ ਤੋਂ ਜਲਦੀ ਸੇਲ ਹੋ ਸਕਣ, ਕਿਉਂਕਿ ਇਸ ਵੀਰ ਨੂੰ ਪੈਸਿਆਂ ਦੀ ਲੋੜ ਹੈ, ਇਸ ਕਰਕੇ ਵੇਚ ਰਹੇ ਨੇ। ਸੋ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ, ਜਿਹੜੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ, ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ। ਉਮੀਦ ਹੈ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ।
ਇੱਕ ਭੱਠੀ ਆ, ਤਿੰਨ ਸਟੀਲੀ ਟੇਬਲ ਆ। ਆ ਇੱਕ ਕੈਂਡੀ ਆ, ਇੱਕ ਵਾਸ਼ ਬੇਸਿਨ ਆ। ਆ ਇਹਦੇ ਨਾਲ ਚਾਰ ਪੱਖੇ ਆ, ਇੱਕ ਏਸੀ ਆ, ਸੋਫੇ ਆ, ਟੇਬਲ ਆ, ਕੈਮਨ ਆ, ਕੈਮਨ ਬਣੇ ਹੋਏ ਦੋ, ਫਿਰ ਸੋਫੇ ਆ, ਇੱਕ ਸਟੀਲੀ ਟੇਬਲ ਵੱਡਾ, ਇੱਕ ਓਵਨ ਆ, ਆਹ ਬਰਤਨ ਆ, ਆਹ ਕੜਾਹੀਆਂ ਆ। ਆਹ ਕੜਾਹੀਆਂ ਆ, ਆਹ ਪਤੀਲੇ ਆ, ਪਰਾਤ ਆ, ਆਹ ਪਤੀਲਾ ਆ, ਆਹ ਸੋਫੇ, ਆਹ ਮਿਕਸੀ ਆ, ਲੂਣਦਾਨੀ ਆ, ਆਹ ਭਾਂਡੇ ਆ, ਆਹ ਨੀਲੇ ਪੰਜ ਸਿਲੰਡਰ ਆ, ਆਹ ਕੜਾਹੀ ਆ, ਆਹ ਭਾਂਡੇ ਆ। ਆਹ LCD ਆ 55 ਇੰਚ, ਆਹ ਵੂਫਰ ਆ ਸੋਨੀ ਦਾ, ਆਹ ਕਾਊਂਟਰ ਹੈ। ਆਹ ਸਟੀਲੀ ਦੋ ਟੱਬ ਨੇ।